ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਾਡੇ ਲੋਕ ਜਿਹੜੇ ਖਾਸ ਕਰਕੇ ਪੰਜਾਬ ਤੋਂ ਹੈ ਨਾ, ਇਹ ਤਿੰਨਾਂ ਚੌਂ ਮੁਲਕਾਂ ਦੇ ਮਗਰ ਪਏ ਹੋਏ, ਹੱਥ ਧੋ ਕੇ ਮਗਰ ਪਏ। ਇੰਗਲੈਂਡ ਹੋ ਗਿਆ, ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ ਅਤੇ ਨਿਊਜ਼ੀਲੈਂਡ। ਇਹ ਠੀਕ, ਇੱਥੇ ਇੰਗਲਿਸ਼ ਚੱਲਦੀ ਹੈ, ਲੇਕਿਨ ਦੋਸਤੋ, ਜਦੋਂ ਉਹ ਦਰਵਾਜ਼ੇ ਬੰਦ ਕਰੀ ਜਾ ਰਹੇ ਵੇ, ਉਹ ਸ਼ਰੇਆਮ ਕਹਿ ਰਹੇ ਵੀ ਸਾਨੂੰ ਹੋਰ ਲੋੜ ਨਹੀਂ ਹੈਗੀ ਬੰਦਿਆਂ ਦੀ, ਬੜੇ ਬੰਦੇ ਸਾਡੇ ਕੋਲ ਆ ਚੁੱਕੇ ਵੇ, ਘਰ ਸਾਡਾ ਪੂਰਾ ਫੁੱਲ ਹੋ ਗਿਆ ਹੈ, ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ ਹੈਗੀ, ਕਿ ਤੁਸੀਂ ਜ਼ਬਰਦਸਤੀ ਏਜੰਟਾਂ ਦੀ ਵੀਜ਼ੇ ਲਗਵਾਈ ਜਾ ਰਹੇ ਹੋ, ਲਗਵਾਈ ਜਾ ਰਹੇ ਹੋ, ਲਗਵਾਈ ਜਾ ਰਹੇ ਹੋ। ਉਹਦਾ ਫਾਇਦਾ ਕੀ ਹੈ, ਜਦੋਂ ਤੁਹਾਨੂੰ ਪਤਾ ਉੱਥੇ ਨਾ ਰਿਸਪੈਕਟ ਹੋਣੀ, ਨਾ ਕੁਛ ਹੋਣਾ, ਸ਼ੇਅਰਿੰਗ ਤੁਸੀਂ ਰਹਿਣਾ ਹੈਗਾ, ਨਾ ਤੁਹਾਨੂੰ ਚੰਗੀ ਰਿਹਾਇਸ਼ ਮਿਲਣੀ, ਨਾ ਚੰਗਾ ਕੰਮ ਮਿਲਣਾ। ਕਿਉਂਕਿ ਜਦੋਂ ਬਹੁਤ ਜ਼ਿਆਦਾ ਬੰਦੇ ਚਲੇ ਜਾਣ ਤਾਂ ਲੇਬਰ ਦੀ ਕਦਰ ਨਹੀਂ ਰਹਿੰਦੀ ਕੋਈ ਵੀ। ਜਿੱਥੇ 10 ਪਾਉਂਡ ਦਾ ਰੇਟ ਹੈ ਕੰਮ ਕਰਨ ਦਾ ਜਾਂ 12 ਪਾਉਂਡ, ਤੁਸੀਂ 5 ਪਾਉਂਡ ਤੁਹਾਨੂੰ ਮਿਲਣੇ, ਕੋਈ ਤੁਹਾਡੇ ਖਰਚੇ ਪੂਰੇ ਨਹੀਂ ਹੋਣੇ। ਤੁਸੀਂ ਇੰਡੀਆ ਬੈਠੇ ਜਰਬਾ ਲਾਉਂਦੇ ਰਹਿੰਦੇ ਵੀ 1 ਪਾਉਂਡ ਕਮਾਵਾਂਗੇ ਤੇ 87 ਬਣ ਜਾਣੇ। ਦੋਸਤੋ, ਇੱਥੇ ਪੌਂਡਾਂ ਹਿਸਾਬ ਨਾਲ ਖਰਚੇ ਬੜੇ ਹੈਗੇ ਜੀ। ਅੱਜ ਕੱਲ੍ਹ ਉਹ ਪੁਰਾਣੀਆਂ ਗੱਲਾਂ ਨਹੀਂ ਰਹਿ ਗਈਆਂ। ਪਹਿਲਾਂ ਲੋਕੀ ਤਦ ਪੈਸੇ ਜੋੜ ਲੈਂਦੇ ਸੀ, ਖਰਚੇ ਨਹੀਂ ਸੀ ਹੈਗੇ ਲੋਕਾਂ ਕੋਲ, ਬਿਲਕੁਲ ਜਾਇਜ਼ ਖਰਚਾ ਸੀ। ਕਿਸੇ ਨੇ ਸ਼ੌਂਕ ਨਹੀਂ ਸੀ ਵੀ ਮੋਟਰਸਾਈਕਲ ਲੈਣਾ, ਪਿੱਛੇ ਕਾਰ ਚਾਹੀਦੀ। ਅੱਜ ਕੱਲ੍ਹ ਜੇ ਬੱਚੇ ਤੁਹਾਡੇ ਪਿੱਛੇ ਹੈਗੇ ਥੋੜ੍ਹੇ ਸਿਆਣੇ, ਉਹ ਕਹਿਣਗੇ, ਪਾਪਾ ਪੈਸੇ ਭੇਜੋ ਮੈਨੂੰ, ਮੈਂ ਮੋਟਰਸਾਈਕਲ ਲੈਣਾ, ਮੈਂ ਆਈਫੋਨ ਲੈਣਾ, ਮੈਂ ਕਾਰ ਲੈਣੀ ਹੈ, ਮੈਨੂੰ ਜੇਬ ਖਰਚਾ ਚਾਹੀਦਾ। ਅਤੇ ਪਿਓ ਦੀ ਕਮਾਈ ਕੀ ਕਰੇਗੀ ਇੱਥੇ? ਉਹ ਤਾਂ ਤੁਸੀਂ ਪੈਸੇ ਜੋੜੋਗੇ ਤਾਂ ਫਿਰ ਹੀ ਪਿੱਛੇ ਕੋਈ ਤੁਹਾਡੀ ਪ੍ਰੋਪਰਟੀ ਬਣੇਗੀ ਥੋੜ੍ਹੀ ਬਹੁਤ। ਜਾਂ ਜੇ ਤੁਸੀਂ ਇੱਥੇ ਵੀ ਆਉਣਾ ਚਾਹੋ ਤਾਂ ਈਜ਼ੀ ਨਹੀਂ ਗਾ। ਇੰਗਲੈਂਡ 'ਚ ਵੈਸੀ ਫੈਮਿਲੀ ਨਹੀਂ ਸੈੱਟ ਹੋ ਸਕਦੀ ਗੀ। ਅੱਜ ਕੱਲ੍ਹ ਤਾਂ ਕਾਨੂੰਨ ਇਹਨਾਂ ਨੇ ਬੜੇ ਸਖਤ ਕਰਤੇ ਵੇ। ਸਖਤ ਕਾਨੂੰਨ ਦਾ ਮਤਲਬ ਹੀ ਹੋਇਆ ਵੀ ਇਹਨਾਂ ਨੇ ਇਮੀਗ੍ਰੇਸ਼ਨ ਕੰਟਰੋਲ ਕਰਨੀ ਹੈ, ਵੀ ਜ਼ਿਆਦਾ ਬੰਦੇ ਇੱਥੇ ਆ ਨਹੀਂ ਨਾ ਗਏ। ਡੇ ਬਾਈ ਡੇ ਕਾਨੂੰਨ ਸਖਤ ਹੋਈ ਜਾ ਰਹੇ ਹਰ ਮੁਲਕ ਦੇ ਵਿੱਚ। ਫਰਾਂਸ 'ਚ ਵੈਸੇ ਕੋਈ ਵੈਲਿਊ ਨਹੀਂ ਬੰਦਿਆਂ ਦੀ, ਉੱਥੇ ਬੜੇ ਬੰਦੇ ਪਹਿਲਾਂ ਤੁਰੇ ਫਿਰਦੇ ਵੇ। ਬਾਕੀ ਰਹਿ ਗਈ ਗੱਲ, ਇੰਗਲੈਂਡ 'ਚ ਆਪਣਾ ਦੇਸੀ ਭਾਈਚਾਰਾ ਬਹੁਤ ਹੈਗਾ। ਇੰਡੀਆ ਹੋ ਗਏ, ਪਾਕਿਸਤਾਨੀ ਹੋ ਗਏ, ਬੰਗਲਾਦੇਸ਼ੀ ਹੋ ਗਏ, ਸ਼੍ਰੀਲੰਕਨ ਹੋ ਗਏ, ਇਹ ਸਭ ਨੂੰ ਉਹ ਇੱਕੋ ਮੂਲ ਦੇ ਬੰਦੇ ਸਮਝਦੇ। ਭਾਵੇਂ ਤੁਸੀਂ ਕਹਿ ਦਿਓ ਪਾਕਿਸਤਾਨੀ, ਭਾਵੇਂ ਇੰਡੀਅਨ ਅਤੇ ਭਾਵੇਂ ਬੰਗਲਾਦੇਸ਼ੀ ਅਤੇ ਭਾਵੇਂ ਸ਼੍ਰੀਲੰਕਾ, ਉਹ ਸਭ ਏਸ਼ੀਅਨ ਸਮਝਦੇ ਵੇ ਵੀ ਇਹ ਸਭ ਪੈਸੇ ਕਮਾਉਣ ਦੇ ਚੱਕਰ 'ਚ ਆਏ। ਇਸ ਕਰਕੇ ਤੁਸੀਂ ਨਵਾਂ ਮੁਲਕ ਲੱਭ ਲਓ ਕੋਈ ਯੂਰਪ ਦੇ। ਜੇ ਤੁਸੀਂ ਕਿਤੇ ਯੂਰਪ ਦੇ ਕਿਸੇ ਵੀ ਕੰਟਰੀ 'ਚ ਸੈੱਟ ਹੋ ਜਾਂਦੇ, ਤੁਹਾਨੂੰ ਬੜੀ ਮੌਜ ਹੈ। ਇੱਕ ਵਾਰੀ ਪਾਸਪੋਰਟ ਹੱਥ 'ਚ ਆ ਗਿਆ ਨਾ, ਅਤੇ ਫਿਰ ਤੁਸੀਂ ਯੂਰਪ ਜਿੱਥੇ ਮਰਜ਼ੀ ਚਲੇ ਜਾਣਾ, ਜਿੱਥੇ ਮਰਜ਼ੀ ਕਾਰੋਬਾਰ ਕਰ ਸਕਦੇ ਹੋ, ਆਪਣੀ ਫੈਮਿਲੀ ਮੰਗਵਾ ਸਕਦੇ ਹੋ, ਮਾਂ ਪਿਓ ਨੂੰ ਸੈੱਟ ਕਰਾ ਸਕਦੇ ਹੋ। ਇੰਗਲੈਂਡ 'ਚ ਤੁਸੀਂ ਮਾਂ ਪਿਓ ਵੀ ਨਹੀਂ ਮੰਗਵਾ ਸਕਦੇ ਆਪਣੇ। ਹਾਂ, ਇਕੱਲੇ ਤੁਸੀਂ ਰਹਿਣਾ ਤਾਂ ਵੱਖਰੀ ਗੱਲ ਹੈ। ਕਈ ਇੱਥੇ ਇਹੋ ਜਿਹੇ ਬੰਦੇ ਵੇਖੇ ਜਿਹੜੇ ਇਕੱਲੇ ਇਕੱਲੇ ਪੁੱਤਰ ਆਏ ਮਾਂ ਦੇ। ਦੋਸਤੋ, ਮੰਨ ਲਓ ਤੁਸੀਂ ਪੱਕੇ ਹੋ ਵੀ ਗਏ ਅਤੇ ਜੇ ਮਾਂ ਪਿਓ ਤੁਸੀਂ ਆਪਣੀ ਨਹੀਂ ਮੰਗਵਾ ਸਕਦੇ, ਤਾਂ ਤੁਸੀਂ ਵੱਧ ਤੋਂ ਵੱਧ ਸਾਲ 2 ਸਾਲ ਇੱਕ ਚੱਕਰ ਲਾਓਗੇ, 2-4 ਦਿਨ, ਹਫ਼ਤਾ 10 ਦਿਨ ਰਹੋਗੇ ਘਰਦਿਆਂ ਕੋਲ।
ਘਰ ਦੇ ਉੱਤੇ ਪਰੇਸ਼ਾਨ ਹੋਣੇ ਵੀ ਮੁੰਡਾ ਵੀ ਭੇਜਦਾ ਤੇ ਪੈਸੇ ਵੀ ਗਏ, ਤੇ ਮੁੰਡੇ ਨੇ ਤਰਸਣਾ ਵੀ ਮਾਂ ਪਿਓ ਨੂੰ ਮੈਂ ਮਿਲ ਨਹੀਂ ਸਕਦਾ ਹੈਗਾ, ਕਿਉਂਕਿ ਕਈ ਵਾਰੀ ਸਾਲ ਬਾਅਦ ਵੀ ਨਹੀਂ ਜਾਇਆ ਜਾਂਦਾ, ਇੰਨੇ ਪੈਸੇ ਨਹੀਂ ਜੁੜਦੇ, ਖਰਚੇ ਇੱਥੇ ਬੜੇ ਵੇ। ਤੁਸੀਂ ਨਿਰੇ ਇਹ ਨਾ ਸੋਚੋ ਵੀ ਇੱਕ ਦੇ 87 ਬੰਦੇ ਵੇ, ਖਰਚੇ ਵੀ ਇੱਥੇ ਦੋਸਤੋ ਬਹੁਤ ਹੈਗੇ ਜੇ। ਜਦੋਂ ਤੁਸੀਂ ਪੌਂਡ ਕਮਾ ਕੇ ਖਰਚ ਕਰੋਗੇ ਨਾ, ਤੁਹਾਨੂੰ ਫਿਰ ਪਤਾ ਲੱਗੇਗਾ। ਅੱਜ ਕੱਲ੍ਹ ਯੂਰਪ ਰਹਿਣ ਦਾ ਬੜਾ ਫਾਇਦਾ ਹੈਗਾ ਜੀ, ਬੜੀਆਂ ਕੰਟਰੀ ਹੈਗੀਆਂ ਉੱਥੇ ਵੀ ਤੁਸੀਂ ਥੋੜ੍ਹੇ ਪੈਸਿਆਂ 'ਚ ਵੀ ਸੈੱਟ ਹੋ ਸਕਦੇ ਹੋ, ਆਪਣਾ ਕਾਰੋਬਾਰ ਕਰ ਸਕਦੇ ਹੋ। ਕਿਉਂਕਿ ਜ਼ਰੂਰੀ ਨਹੀਂ ਵੀ ਤੁਸੀਂ 60 ਲੱਖ ਰੁਪਏ ਲਾ ਕੇ ਅਮਰੀਕਾ ਜਾਣਾ ਹੈਗਾ। ਤੁਸੀਂ 25-30 ਲੱਖ 'ਚ ਆਪਣਾ ਕਾਰੋਬਾਰ ਵੀ ਸੈੱਟ ਕਰ ਸਕਦੇ ਹੋ, ਆ ਵੀ ਸਕਦੇ ਹੋ, ਫੈਮਿਲੀ ਮੰਗਾ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much.